A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਦੇ ਵਿੱਚ ਜੈ ਮਾਂ ਨੈਣਾ ਦੇਵੀ ਕਲੱਬ ਦੇ ਵੱਲੋਂ 13ਵਾਂ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ, ਜਿਸ ਦਾ ਅੱਜ ਪੋਸਟਰ ਰਿਲੀਜ਼ ਕੀਤਾ ਜਾ ਰਿਹਾ ਹੈ ਸਰਦਾਰ ਗੁਰਪ੍ਰਤਾਪ ਸਿੰਘ ਜੀ ਪਟਿਆਲਾ। ਸੋ ਉਹਨਾਂ ਦੇ ਕਰ ਕਮਲਾਂ ਦੇ ਨਾਲ ਇਹ ਅੱਜ ਜੋ ਪੋਸਟਰ ਰਿਲੀਜ਼ ਕੀਤਾ ਜਾ ਰਿਹਾ। ਕਲੱਬ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਜੀ।
ਸਾਰੇ ਸ਼ਹਿਰ ਵਾਸੀਆਂ ਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਣ ਲਈ ਵੀ 13ਵਾਂ ਮਾਂ ਭਗਵਤੀ ਜਾਗਰਣ ਜਿਹੜਾ ਕਰਵਾਇਆ ਜਾ ਰਿਹਾ, ਜੈ ਮਾਂ ਨੈਣਾ ਦੇਵੀ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ। 23 ਅਗਸਤ 2025 ਦਿਨ ਸ਼ਨੀਵਾਰ ਤੇ ਰਾਤ ਨੂੰ ਲਗਭਗ 8 ਵਜੇ ਤੋਂ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸ਼ੁਰੂ ਹੋਣ ਜਾ ਰਿਹਾ। ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਬੰਨ੍ਹ ਕੇ, ਕਲੱਬ ਮੈਂਬਰ ਸਾਡੇ ਨਾਲ ਖੜ੍ਹੇ ਨੇ, ਪਤਵੰਤੇ ਸੱਜਣ ਨਾਲ ਖੜ੍ਹੇ ਨੇ, ਸਾਰੇ ਅਹੁਦੇਦਾਰ ਸਾਹਿਬਾਨ, ਇਹਨਾਂ ਵੱਲੋਂ ਤੇ ਸਾਡੇ ਵੱਲੋਂ ਇਹ ਇੱਕ ਅਪੀਲ ਕੀਤੀ ਜਾਂਦੀ ਹੈ ਵੀ ਤੁਸੀਂ ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚੀਏ, ਆਪਾਂ ਮਾਤਾ ਦੀਆਂ ਭੇਟਾਂ ਸੁਣੀਏ, ਮਾਤਾ ਦਾ ਗੁਣਗਾਨ ਕਰੀਏ ਤੇ ਆਸ਼ੀਰਵਾਦ ਪ੍ਰਾਪਤ ਕਰੀਏ।
ਇਹਦੇ ਵਿੱਚ ਖੁੱਲ੍ਹੇ ਭੰਡਾਰੇ ਵੀ ਚੱਲਣੇ ਆ ਜੀ?
ਬਿਲਕੁਲ ਜੀ, ਖੁੱਲ੍ਹੇ ਭੰਡਾਰੇ ਚੱਲਣੇ ਆ ਤੇ ਬਾਕੀ ਜਿਹੜੀ ਸਾਰੀ ਅਗਲੀ ਇਹਦੇ ਬਾਰੇ ਜਾਣਕਾਰੀ ਹੈ, ਮੇਰੇ ਨਾਲ ਸਾਡੇ ਭਰਾ ਨੇ, ਆਰਗੇਨਾਈਜ਼ਰ ਖੜ੍ਹੇ ਨੇ, ਇਹ ਤੁਹਾਨੂੰ ਹੋਰ ਵੀ ਗੱਲਾਂ ਨਾਲ ਜਾਗਰੂਕ ਕਰਾ ਦੇਣਗੇ, ਦੱਸ ਦਿਓ।
ਹਾਂਜੀ, ਇਹ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋਣਾ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ ਜੀ।
ਮਾਤਾ ਦੀ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ, ਤੁਸੀਂ ਇੱਕ ਬੋਲ ਤੇ ਸਾਡੇ ਉਰੇ ਪਹੁੰਚ ਗਏ ਜੀ।
ਸ਼ੁਕਰੀਆ ਜੀ।
ਇਹ ਆਪਣਾ 13ਵਾਂ ਵਿਸ਼ਾਲ ਭਗਵਤੀ ਜਾਗਰਣ ਹੈ ਜੀ, ਜੈ ਮਾਤਾ ਨੈਣਾ ਦੇਵੀ ਯੂਥ ਕਲੱਬ ਵੱਲੋਂ ਜੀ, ਸਿੰਘਪੁਰਾ ਰੋਡ ਤੇ ਜਗਮੋਹਨ ਪੈਲੇਸ ਦੇ ਕੋਲ।
ਜੀ।
ਠੀਕ ਹੈ ਜੀ। ਉਸ ਤੋਂ ਇਲਾਵਾ ਇਸ ਦੇ ਵਿੱਚ ਆਪਣਾ ਜੀ 8:30 ਤੋਂ 9 ਵਜੇ ਦੇ ਵਿੱਚ ਵਿੱਚ ਜੋਤ ਪ੍ਰਚੰਡ ਦੀ ਆਪਣੀ ਰਸਮ ਹੋਏਗੀ ਜੀ।
ਜੀ।
9 ਵਜੇ ਤੋਂ ਉਸ ਤੋਂ ਬਾਅਦ ਅਭੀ ਔਜਲਾ।
ਜੀ।
11 ਵਜੇ ਤੋਂ ਲੈ ਕੇ 2:30 ਵਜੇ ਤੱਕ ਸਾਡੇ ਆਪਣੇ ਰਵੀ ਲਾਡਲਾ ਜੀ ਅੰਮ੍ਰਿਤਸਰ ਤੋਂ, ਉਹ ਗੁਣਗਾਨ ਕਰਨਗੇ ਜੀ।
ਜੀ। ਜੀ।
ਬਾਕੀ ਜਾਗਰਣ ਤੇ ਲੰਗਰ ਚੱਲੇਗਾ ਜੀ, ਮਹਾਮਾਈ ਦੀ ਕਿਰਪਾ ਨਾਲ।
ਜੀ, ਇਹ ਜੋਤੀ ਪ੍ਰਚੰਡ ਕਿਹਨਾਂ ਵੱਲੋਂ ਹੋਊਗੀ?
ਜੋਤ ਪ੍ਰਚੰਡ 'ਚ ਹੋਣਗੇ ਜੀ ਤਮੰਨਾ ਮਾਈ ਜੀ।
ਜੀ।
ਤੇ ਆਪਣੇ ਜੱਗੀ ਬਾਬਾ ਜੀ ਰੋਪੜ ਤੋਂ।
ਜੀ।
ਤੇ ਗੁਰਪ੍ਰਤਾਪ ਸਿੰਘ ਜੀ ਪਟਿਆਲਾ ਜੀ।
ਜੀ।
ਹਾਂਜੀ, ਇਹ ਤਕਰੀਬਨ ਆਪਣਾ 9 ਵਜੇ ਜੀ ਉਹ ਕਰਨਗੇ।
ਜੀ।
ਹਾਂਜੀ।
ਇਹ ਜਗ੍ਹਾ ਕਿੱਥੇ ਕੁ ਹੋਊਗੀ?
ਜਗ੍ਹਾ ਹੈ ਜੀ ਸਿੰਘਪੁਰਾ ਰੋਡ, ਖੰਡੇ ਵਾਲਾ ਚੌਂਕ, ਜਗਮੋਹਨ ਪੈਲੇਸ ਦੇ ਨਜ਼ਦੀਕ।
ਹਾਂਜੀ। ਬਿਲਕੁਲ ਜੀ। ਹਾਂਜੀ ਕਮਲ ਜੀ।
ਸਤਿ ਸ਼੍ਰੀ ਅਕਾਲ।
ਤੇ ਇਹ 13 ਤੁਸੀਂ ਸਾਲਾਂ ਤੋਂ ਇਹ ਕਰਵਾਉਂਦੇ ਆ ਰਹੇ ਆ, ਬੜੀ ਮਿਹਨਤ ਨਾਲ, ਲਗਨ ਨਾਲ ਤੁਸੀਂ ਲੱਗੇ ਹੋਏ ਹੋ, ਕੀ ਕਹੋਗੇ?
ਅਸੀਂ ਤਾਂ ਜੀ ਬਸ ਅਪੀਲ ਕਰ ਸਕਦੇ ਹਾਂ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਪਹੁੰਚ ਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਅਗਲੀ ਵਾਰ ਤੋਂ ਵੀ ਹੋਰ ਵੀ ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰਾ ਸਕੀਏ ਜੀ।
ਅਤੇ ਬਾਕੀ ਬਾਈ ਜੀ ਨੇ ਦੱਸੇ ਦਿੱਤਾ ਏ, ਰਵੀ ਲਾਡਲਾ ਜੀ ਅੰਮ੍ਰਿਤਸਰ ਤੋਂ ਆ ਰਹੇ ਆ ਗੁਣਗਾਨ ਕਰਨ।
ਜੀ।
ਹਾਂਜੀ ਹਾਂਜੀ, ਬਾਕੀ ਮਹਾਂਮਾਈ ਦੀ ਕਿਰਪਾ ਰਹੂਗੀ। ਸ਼ਹਿਰ ਵਾਸੀਆਂ ਨੂੰ ਅਪੀਲ ਆ, ਵੱਧ ਤੋਂ ਵੱਧ ਪਹੁੰਚ ਕੇ ਆਸ਼ੀਰਵਾਦ ਪ੍ਰਾਪਤ ਕਰੋ। ਹਾਂਜੀ, ਧੰਨਵਾਦ ਬਾਈ ਜੀ ਦਾ ਅਤੇ ਤੁਹਾਡਾ ਵੀ ਜੀ ਬਹੁਤ ਬਹੁਤ ਪਹੁੰਚਣ ਵਾਸਤੇ। ਹਾਂਜੀ, ਜੈ ਮਾਤਾ ਦੀ ਜੀ।
ਠੀਕ ਹੈ DHIMAN ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਛੋਟੇ ਜਿਹੇ ਸੱਦੇ ਤੇ ਇੰਨਾ ਪਿਆਰ ਬਖਸ਼ਦੇ ਹੋ। ਸਾਰੇ ਜਿੰਨੇ ਵੀ ਇਵੈਂਟਸ ਕੁਰਾਲੀ 'ਚ ਹੁੰਦੇ ਨੇ, ਸਭ ਤੋਂ ਵਧੀਆ ਤੁਹਾਡੀ ਮੋਸਟਲੀ ਜ਼ਿਆਦਾ ਕਵਰੇਜ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਜ਼ਰੀਏ ਲੋਕਾਂ ਨੂੰ ਇੱਕ ਵਾਰ ਫੇਰ ਅਪੀਲ ਵੀ ਜ਼ਰੂਰ ਪਹੁੰਚੋ, ਚੰਗੇ ਕਲਾਕਾਰਾਂ ਦਾ ਆਨੰਦ ਲਈਏ ਤੇ ਬੱਚਿਆਂ ਨੂੰ ਆਪਣੇ ਧਰਮ ਨਾਲ ਤੇ ਚੰਗੇ ਪਾਸੇ ਜੋੜੀਏ। ਧੰਨਵਾਦ।